ਸਾਡੇ ਕਰਮ ਨੇ। ਤੇ ਗੁਰਮੁਖ ਦਾ ਕਾਰਜ ਕੀ ਹੈ, ਗੁਰਮੁਖ ਦਾ ਕਰਮ ਕੀ ਹੈ, ਕੁਝ ਕੁ ਸੰਖੇਪ ਜਿਹੇ ਸ਼ਬਦਾਂ ਵਿੱਚ ਸਮਝਣ ਦਾ ਯਤਨ ਕਰੀਏ। ਆਰੰਭਤਾ ਤੋਂ ਪਹਿਲਾਂ ਸਾਰੇ ਅਸੀਸ ਬਖਸ਼ੋ, ਅਦਬ ਸਹਿਤ ਗੁਰਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਦੋਂ ਮਹੀਨੇ ਦੀ ਆਰੰਭਤਾ ਵੀ ਹੈ, ਮਰਿਆਦਾ ਅਨੁਸਾਰ ਅੱਖਰੀ ਅਰਥ ਸਮਝ ਕੇ ਨਾਲ ਹੀ ਵਿਚਾਰ ਵੀ ਕਰ ਲਵਾਂਗੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਆਮ ਤੌਰ ਤੇ ਜਿਹੜੀ ਸਾਡੀ ਸ਼ਾਬਦਿਕ ਭਾਸ਼ਾ ਹੈ ਉਹਦੇ ਵਿੱਚ ਆਪਾਂ ਇਹਨੂੰ ਭਾਦੋਂ ਕਹਿੰਦੇ ਹਾਂ, ਪਰ ਪਾਤਸ਼ਾਹ ਜੀ ਨੇ ਜਿੰਨੇ ਵੀ ਕਰੀਬ ਕਰੀਬ ਮਹੀਨੇ ਦਰਜ ਕੀਤੇ ਉਹਨਾਂ ਦੇ ਵਿੱਚ ਪਾਤਸ਼ਾਹ ਜੀ ਨੇ ਥੋੜ੍ਹਾ ਜਿਹਾ ਬਦਲਾਅ ਕੀਤਾ ਹੈ। ਬਦਲਾਅ ਕਰਨ ਦਾ ਮਤਲਬ ਇਹ ਹੀ ਸੀਗਾ ਕਿ ਸਾਨੂੰ ਕੁਝ ਸਮਝ ਆ ਜਾਵੇ। ਭਾ ਦੋਏ, ਭਾਵ ਦਾ ਅਰਥ ਹੁੰਦਾ ਹੈ ਪ੍ਰੇਮ ਤੇ ਦੋਏ ਦਾ ਅਰਥ ਹੁੰਦਾ ਹੈ ਦੋ। ਜਦੋਂ ਤੱਕ ਕਹਿੰਦੇ ਤੇਰਾ ਪ੍ਰੇਮ ਦੋ ਥਾਂ ਤੇ, ਤੂੰ ਭਰਮ ਵਿੱਚ ਪਿਆ ਰਹੇਗਾ। ਦੂਜੇ ਲੱਗਾ ਹੇਤ, ਇੱਕ ਨੂੰ ਛੱਡ ਕੇ ਤੂੰ ਦੂਜੇ ਪਾਸੇ ਜਾਵੇਂਗਾ ਨਾ, ਤੇਰੇ ਨਾਲ ਇਹ ਘਟਨਾ ਵਾਪਰ ਜਾਣੀ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰੇ, ਤੈਨੂੰ ਡੁੱਬਣੋਂ ਕੋਈ ਨਹੀਂ ਬਚਾ ਸਕਦਾ। ਸਭ ਤੋਂ ਪਹਿਲੀ ਗੱਲ ਹੈ ਕਿ ਇੱਕ ਦੇ ਰੰਗ ਵਿੱਚ ਜਿਨ੍ਹਾਂ ਨੂੰ ਯਾਦ ਕਰਦੇ ਪਏ ਹਨ ਉਹਨਾਂ ਦੇ ਲਈ ਬਾਣੀ ਨੇ ਕਿਹਾ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜੇ ਰੱਬ ਦੇ ਰੰਗ ਵਿੱਚ ਰੰਗੇ ਗਏ ਫਿਰ ਉਹ ਦੂਜੀ ਥਾਂ ਨਹੀਂ ਝਾਤ ਰੱਖਦੇ। ਪਾਤਸ਼ਾਹ ਕਹਿੰਦੇ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਚਾਖ ਨਾ ਹੋਰ। ਅਸਲ ਵਿੱਚ ਸੁਹਾਗਣ ਦੀ ਪਛਾਣ ਹੀ ਇਹ ਹੈ ਜਿਹੜੀ ਆਪਣੇ ਖਸਮ ਤੋਂ ਸਿਵਾ ਕਿਸੇ ਹੋਰ ਵੱਲ ਝਾਤ ਨਹੀਂ ਰੱਖਦੀ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਖੇਤ। ਅਗਲਾ ਬਚਨ ਕਹਿੰਦੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਗੁਰੂ ਨਾਨਕ ਦੇ ਘਰ ਦੇ ਵਿੱਚ ਦੋ ਗੱਲਾਂ ਨੇ, ਬਹੁਤ ਧਿਆਨ ਨਾਲ ਸੁਣਨਾ, ਇੱਕ ਸ਼ਿੰਗਾਰ ਹੈ ਤੇ ਇੱਕ ਕਿਰਦਾਰ ਹੈ। ਇੱਥੇ ਸ਼ਿੰਗਾਰ ਨਹੀਂ ਚੱਲਿਆ, ਇੱਥੇ ਕਿਰਦਾਰ ਚੱਲਿਆ। ਗੁਰ ਇਤਿਹਾਸ ਦੇ ਵਿੱਚ ਮੈਂ ਨਿੱਕੀ ਜਿਹੀ ਘਟਨਾ ਸਾਂਝੀ ਕਰਾਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਸਿੱਖ ਆਇਆ ਭਾਈ ਮੂਲਾ। ਪਾਤਸ਼ਾਹ ਜੀ ਨੂੰ ਬੇਨਤੀ ਕਰਦੇ, ਕਹਿੰਦੇ ਸਤਿਗੁਰੂ ਕੋਈ ਸਿੱਖੀ ਕਮਾਉਣ ਦੀ ਜੁਗਤ ਦੱਸੋ। ਪਾਤਸ਼ਾਹ ਬਚਨ ਕਿਹਾ, ਆਪਾਂ ਸਾਰੇ ਸਮਝ ਲਈਏ, ਜਿਨ੍ਹਾਂ ਨੂੰ ਯਾਦ ਕਰਦੇ ਪਏ ਆ ਨਾ, ਰੱਬ ਉਹਨਾਂ ਦੀ ਪੱਕੀ ਡਿਊਟੀ ਲਾ ਕੇ ਆਉਂਦਾ। ਸ਼ਾਇਦ ਕੁਝ ਗੱਲਾਂ ਤੁਹਾਡੀ ਤੁਹਾਡੇ ਘਰਦਿਆਂ ਨੂੰ ਨਹੀਂ ਪਤਾ ਹੁੰਦੀ ਜਿਹੜੀ ਆਪਾਂ ਆ ਕੇ ਇੱਕ ਗੁਰਮੁਖ ਦੇ ਕੋਲੇ ਕਰ ਜਾਂਦੇ ਹਾਂ। ਤੇ ਗੁਰਮੁਖ ਦਾ ਬਿਰਦ ਹੈ ਉਹਦੇ ਉੱਤੇ ਪਰਦਾ ਪਾ ਕੇ ਤੇ ਤੁਹਾਨੂੰ ਸੁਰਖਰੂ ਕਰ ਵੀ ਦਿੰਦਾ ਹੈ।
ਭਾਈ ਸਾਹਿਬ ਨੂੰ ਇੱਕ ਬਚਨ ਆਖਿਆ ਵਾ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ, ਕਹਿੰਦੇ ਦੋ ਗੱਲਾਂ ਆਪਣੇ ਜੀਵਨ ਵਿੱਚ ਯਾਦ ਰੱਖਣੀਆਂ, ਇੱਕ ਤੇ ਪਰਦਾ ਕੱਢਣਾ ਹੈ, ਦੂਜੀ ਗੱਲ ਤੁਹਾਡੇ ਘਰੋਂ ਕੋਈ ਭੁੱਖਾ ਨਹੀਂ ਜੇ ਮੁੜਨਾ ਚਾਹੀਦਾ। ਇਹ ਤੇ ਭਾਈ ਸਾਹਿਬ ਵੀ ਕਹਿੰਦੇ ਸੀ ਨਾ, ਮੈਨੂੰ ਯਾਦ ਆ ਗਿਆ, ਮੈਂ ਸੁਣਿਆ। ਵੇਖੋ ਸਭ ਸੰਗਤ ਦਰਸ਼ਨ ਤੇ ਮੈਂ ਇੱਕ ਵਾਰੀ ਕੀਤੇ, ਪਰ ਮੈਂ ਹਰ ਵਾਰੀ ਸੰਗਤ ਨੂੰ ਕਹਿਣਾ।